ਪਰਮ ਸਤਿਕਾਰਯੋਗ ਅਧਿਆਪਕ ਸਹਿਬਾਨ ਤੇ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਤੁਹਾਡੇ ਨਾਲ ਜਿਹੜੀ ਕਹਾਣੀ ਆ ਉਹ ਸਾਂਝੀ ਕਰਨ ਜਾ ਰਹੇ ਆ, ਚਿੜੀ, ਬਿੱਲੀ, ਸੱਪ ਅਤੇ ਰੁੱਖ ਦੀ। ਇਹ ਕਹਾਣੀ ਆ ਖੇਤਾਂ ਦੇ ਵਿੱਚ ਰਹਿੰਦੇ ਇੱਕ ਪਰਿਵਾਰ ਦੀ, ਜਿੱਥੇ ਖੇਤ ਦੇ ਵਿੱਚ ਇੱਕ ਪਰਿਵਾਰ ਆ ਜਿਹੜਾ ਰਹਿੰਦਾ, ਉਹਨਾਂ ਦੇ ਘਰੇ ਇੱਕ ਰੁੱਖ ਲੱਗਿਆ। ਉਸ ਰੁੱਖ ਦੇ ਉੱਤੇ ਇੱਕ ਚਿੜੀ ਆ ਜਿਹੜੀ ਉਹ ਰਹਿੰਦੀ ਆ ਤੇ ਨਾਲ ਹੀ ਇੱਕ ਉਹਨਾਂ ਦੇ ਘਰੇ ਬਿੱਲੀ ਆ ਜਿਹੜੀ ਉਹ ਰਹਿੰਦੀ ਆ। ਇਸ ਤਰ੍ਹਾਂ ਇਹ ਸਾਰੇ ਇੱਕ ਪਰਿਵਾਰ ਵਾਂਗੂ ਇਹ ਰਹਿੰਦੇ ਆ। ਇਸੇ ਤਰ੍ਹਾਂ ਜ਼ਿੰਦਗੀ ਵਿੱਚ ਲੰਘਦਿਆਂ ਲੰਘਦਿਆਂ ਕਿਸਾਨ ਦੇ ਘਰ ਵਾਲੀ ਜਿਹੜੀ ਹੁੰਦੀ ਹੈ, ਉਹਦਾ ਨਾਂ ਹੈ ਜੀਤੋ। ਤੇ ਇਸ ਕਹਾਣੀ ਦੇ ਵਿੱਚ ਜਦੋਂ ਇਹ ਕਹਾਣੀ ਚੱਲ ਰਹੀ ਆ ਤਾਂ ਜੀਤੋ ਆ ਉਹ ਇਹਨਾਂ ਤੋਂ, ਰੁੱਖ ਤੋਂ, ਬਿੱਲੀ ਤੋਂ ਤੇ ਚਿੜੀ ਤੋਂ ਅੱਕ ਜਾਂਦੀ ਹੈ ਇੱਕ ਵਾਰ ਤੇ ਉਹਨਾਂ ਨੂੰ ਗੁੱਸੇ ਦੇ ਵਿੱਚ ਕਹਿੰਦੀ ਆ। ਕੀ ਕਹਿੰਦੀ ਆ, ਆਓ ਇਸ ਵੀਡੀਓ ਦੇ ਰਾਹੀਂ ਆਪਾਂ ਦੇਖਦੇ ਹਾਂ।
ਬਿੱਲੀਏ ਬਿੱਲੀਏ, ਤੂੰ ਮੇਰੇ ਘਰ ਤੋਂ ਭੱਜ ਜਾ, ਤੂੰ ਮੇਰੇ ਘਰ ਦਾ ਸਾਰਾ ਦੁੱਧ ਪੀ ਜਾਨੀ ਏ ਤੇ ਮੇਰੀ ਮੁਰਗੀਆਂ ਖਾ ਜਾਨੀ ਆ।
ਮਿਆਉ ਮਿਆਉ, ਤੂੰ ਮੈਨੂੰ ਮਾਰ ਨਾ, ਮੈਂ ਤੇਰੇ ਕਦੇ ਕੰਮ ਆਊਂ।
ਤੂੰ ਚੂਹੇ ਖਾਣੀ ਏ, ਤੂੰ ਮੇਰੇ ਕੀ ਕੰਮ ਆਏਂਗੀ? ਚਿੜੀਏ ਚਿੜੀਏ, ਤੂੰ ਉੱਡ ਜਾ, ਤੂੰ ਮੇਰੇ ਘਰ ਦੇ ਸਾਰੇ ਚੌਲ ਖਾ ਜਾਨੀ ਆ, ਸਾਰੇ ਫਲ ਟੁੱਕ ਦਿੰਨੀ ਆ, ਤੂੰ ਨਾ ਕਿਸੇ ਕੰਮ ਦੀ ਨਾ ਕਾਜ ਦੀ, ਜਾ ਉੱਡ ਜਾ, ਜਾ ਉੱਡ ਜਾ।
ਚੀਂ ਚੀਂ, ਤੂੰ ਮੈਨੂੰ ਉਡਾ ਨਾ, ਮੈਂ ਕਦੇ ਤੇਰੀ ਮਦਦ ਕਰਾਂਗੀ।
ਤੂੰ ਮੇਰੀ ਕੀ ਮਦਦ ਕਰੇਂਗੀ, ਚੜ ਚੜ ਕਿਸੇ ਥਾਂ ਦੀ। ਰੁੱਖਾ ਰੁੱਖਾ, ਤੂੰ ਵੀ ਮੈਨੂੰ ਇਹ ਵਕਤ ਪਾਇਆ ਬੈਠਾ ਹੈ, ਮੈਨੂੰ ਤਾਂ ਸਾਰੀ ਦਿਹਾੜੀ ਤੇਰੇ ਪੱਤੇ ਹੀ ਹੂੰਝਦੀ ਰਹਿੰਦੀ ਆ। ਚੜ ਚੜ ਵੀ ਤੇਰੇ ਪੱਤਿਆਂ ਚੋਂ ਹੀ ਹੈ, ਮੈਨੂੰ ਕੀ ਸੁੱਖ ਹੈ, ਕਿਸੇ ਦਿਨ ਮੈਂ ਤੈਨੂੰ ਵੱਢ ਦੇਣਾ ਏ।
ਕਿਸੇ ਵੇਲੇ ਮੈਂ ਤੇਰੀ ਮਦਦ ਕਰਾਂਗਾ, ਤੂੰ ਮੈਨੂੰ ਨਾ ਵੱਢ।
ਨਾ ਤੂੰ ਤੁਰ ਸਕਦਾ ਏ, ਨਾ ਤੂੰ ਮੇਰੇ ਕਿਸੇ ਕੰਮ ਦਾ, ਤੂੰ ਮੇਰੀ ਭਲਾ ਕੀ ਮਦਦ ਕਰੇਂਗਾ?
ਓਹ, ਅਸੀਂ ਤਾਂ ਥੱਕ ਹੀ ਗਏ।
ਹਾਏ ਵੇ, ਇਹਨਾਂ ਕੰਮਾਂ ਵਿੱਚ ਮੈਂ ਵੀ ਥੱਕ ਗਈ ਹਾਂ, ਮੈਂ ਵੀ ਸੋ ਹੀ ਜਾਨੀ ਹਾਂ।
ਹੋਏ ਹੋਏ, ਸੱਪ! ਉੱਠਿਓ, ਉੱਠਿਓ ਜੀ, ਉੱਠਿਓ। ਕੀ ਹੋਇਆ? ਸੱਪ! ਹੁਣੀ। ਮੇਰੀ ਸੋਹਣੀ ਬਿੱਲੀ, ਜੇ ਅੱਜ ਤੂੰ ਨਾ ਹੁੰਦੀ ਫਿਰ ਮੇਰੇ ਤਾਂ ਸੱਪ ਲੜ ਜਾਣਾ ਸੀ। ਜੇ ਤੂੰ ਹੁੰਦੀ ਨਾ, ਫਿਰ ਸਾਨੂੰ ਤਾਂ ਸੱਪ ਡੰਗ ਮਾਰ ਕੇ ਵੀ ਚਲਾ ਜਾਣਾ ਸੀ। ਤੂੰ ਤਾਂ ਮੇਰੀ ਸੋਹਣੀ ਬਿੱਲੀ ਆ ਵੇ, ਮੈਂ ਤੇਰੇ ਲਈ ਦੁੱਧ ਲੈ ਕੇ ਆਈ ਆ। ਮੇਰੀ ਪਿਆਰੀ ਚਿੜੀ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਗਲਤ ਸਮਝਿਆ। ਤੇ ਆ ਲੈ, ਮੈਂ ਤੇਰੇ ਲਈ ਚੌਲ ਲੈ ਕੇ ਆਈ ਆ, ਤੂੰ ਖਾ ਲਾ। ਰੁੱਖਾ, ਮੈਨੂੰ ਮਾਫ ਕਰ ਦੇ। ਤੇਰੇ ਪੱਤਿਆਂ ਤੇ ਰਹਿਣ ਵਾਲੀ ਚਿੜੀ ਨੇ ਬਿੱਲੀ ਨੂੰ ਸਤਰਕ ਕੀਤਾ ਤੇ ਬਿੱਲੀ ਨੇ ਸੱਪ ਨੂੰ ਭਜਾ ਦਿੱਤਾ। ਤੇ ਦੇਖ, ਮੈਂ ਤੇਰੇ ਲਈ ਪਾਣੀ ਲੈ ਕੇ ਆਈ ਹਾਂ।
ਜੀਤੋ ਭੈਣ, ਮੈਨੂੰ ਮਾਫ ਕਰ ਦੇ, ਮੇਰੇ ਕਰਕੇ ਸੋਨੂੰ ਬਹੁਤ ਦੌੜ ਭੱਜ ਹੋਈ। ਮੈਂ ਸੋਨੂੰ ਕੱਟਣ ਨਹੀਂ ਆ ਰਿਹਾ ਸੀ ਮੇਰੀ ਭੈਣੇ, ਉੱਥੇ ਤਾਂ ਇੱਕ ਚੂਹਾ ਸੀ ਜਿਸ ਨੂੰ ਮੈਂ ਫੜਨ ਆ ਰਿਹਾ ਸੀ। ਤੈਨੂੰ ਪਤਾ, ਚੂਹਾ ਤਾਂ ਕਿਸਾਨ ਦਾ ਦੁਸ਼ਮਣ ਹੈ, ਉਹ ਤਾਂ ਤੇਰੀ ਭੜੋਲੀ ਚੋਂ ਵੀ ਰੋਜ਼ ਦਾਣੇ ਖਾਂਦਾ ਸੀ। ਨਾਲੇ ਯਾਦ ਰੱਖੋ, ਸਾਰੇ ਸੱਪ ਜ਼ਹਿਰੀਲੇ ਨਹੀਂ ਹੁੰਦੇ।